ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲਾ ਰਹੇ ਹਾਂ ਇਸ ਸੀਜ਼ਨ ਦਾ ਦੋ ਹਜ਼ਾਰ ਪੱਚੀ ਦਾ ਡੈਕਨ ਕੰਪਨੀ ਦਾ ਤੀਸਰਾ ਏਸੀ। ਇਸ ਤੋਂ ਪਹਿਲਾਂ ਆਪਾਂ ਏਸੀ ਨੂੰ ਲੈਵਲ ਕਰਨ ਵਾਸਤੇ ਵਰਤਦੇ ਸੀ ਫਰੀਮੈਨ ਦਾ ਲੈਵਲ, ਸਪਿਰਟ ਲੈਵਲ, ਜੋ ਕਿ ਦੋ ਸੌ ਰੁਪਏ ਦੇ ਵਿੱਚ ਲਗਭਗ ਆਉਂਦਾ ਹੈ। ਅੱਜ ਆਪਾਂ ਲੈ ਕੇ ਆਏ ਹਾਂ ਫਰੀਮੈਨ ਦਾ ਡਿਜੀਟਲ ਲੈਵਲ, ਜਿਸ ਦੀ ਕੀਮਤ ਹੈਗੀ ਹੈ ਛੱਬੀ ਸੌ ਰੁਪਏ। ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹਦੇ ਛੇ ਬਟਨ ਹੈਗੇ ਆ। ਸੱਜੇ ਪਾਸੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਇਹ ਹੈਗਾ ਔਨ ਆਫ ਵਾਲਾ ਬਟਨ। ਇਹਨੂੰ ਆਪਾਂ ਕੀਤਾ ਔਨ। ਔਨ ਆਫ ਵਾਲਾ ਬਟਨ। ਦੂਜੇ ਨੰਬਰ ਤੇ ਹੈਗਾ, ਤੁਸੀਂ ਦੇਖ ਰਹੇ ਹੋ, ਹੋਲਡ ਵਾਲਾ ਬਟਨ, ਡਾਟੇ ਨੂੰ ਹੋਲਡ ਕਰਕੇ ਰੱਖਣਾ। ਤੀਜੇ ਨੰਬਰ ਤੇ ਹੈਗਾ ਜਿਹਦੇ ਤੇ ਇੱਕ ਲਾਈਟ ਦਾ ਬਟਨ ਬਣਿਆ ਹੋਇਆ, ਇੱਕ ਸਪੀਕਰ ਦਾ ਬਟਨ ਬਣਿਆ ਹੋਇਆ। ਇਸ ਦੀ ਜੋ ਬੀਪ ਦੀ ਆਵਾਜ਼ ਆਉਂਦੀ, ਜਦੋਂ ਲੈਵਲ ਹੋ ਜਾਂਦਾ ਬੀਪ ਦੀ ਆਵਾਜ਼ ਆਉਂਦੀ, ਉਹ ਚਲਾ ਕੇ ਰੱਖਣੀ ਆ ਕਿ ਬੰਦ ਰੱਖਣੀ ਆ। ਇਹਦੀ ਸਕਰੀਨ ਦੀ ਲਾਈਟ ਔਨ ਰੱਖਣੀ ਆ ਕਿ ਆਫ ਰੱਖਣੀ ਆ, ਤੀਸਰਾ ਬਟਨ। ਆਓ ਹੁਣ ਦੂਸਰੇ ਪਾਸੇ ਜਿਹੜੇ ਤਿੰਨ ਬਟਨ ਬਣੇ ਆ, ਉੱਪਰ ਬਟਨ ਬਣਿਆ ਹੋਇਆ ਐਮ ਐਮ ਅਤੇ ਪਰਸੈਂਟੇਜ ਵਾਲਾ। ਜਿਹੜਾ ਇਹਦਾ ਡਿਸਪਲੇ ਆ, ਉਹ ਤੁਸੀਂ ਮਿਲੀਮੀਟਰ ਦੇ ਵਿੱਚ ਵੇਖਣਾ ਕਿ ਪਰਸੈਂਟੇਜ ਦੇ ਵੇਖਣਾ, ਪਰਸੈਂਟੇਜ ਦੇ ਵਿੱਚ ਵਿੱਚ ਵੇਖਣਾ ਵੀ ਕਿੰਨੇ ਪਰਸੈਂਟ ਇਹਨੇ ਲੈਵਲ ਕਰ ਦਿੱਤਾ। ਹੁਣ ਤੁਸੀਂ ਦੇਖ ਰਹੇ ਹੋ ਨਾਲ ਡਿਗਰੀ ਆਈ ਹੋਈ ਹੈ, ਇਹ ਡਿਗਰੀ ਦੇ ਵਿੱਚ ਆ ਵੀ ਕਿੰਨੇ ਡਿਗਰੀ ਮਤਲਬ ਕਿ ਇਹ ਲੈਵਲ ਕਰ ਚੁੱਕਿਆ, ਕਿੰਨੇ ਡਿਗਰੀ ਦਾ ਫਰਕ ਆ। ਇਸ ਬਟਨ ਤੋਂ ਆਪਾਂ ਨੱਪਾਂਗੇ ਇਹਨੂੰ, ਹੁਣ ਐਮ ਐਮ ਦੇ ਵਿੱਚ ਹੈਗਾ। ਦੁਬਾਰਾ ਫਿਰ ਨੱਪਾਂਗੇ, ਆ ਪਰਸੈਂਟੇਜ ਦੇ ਵਿੱਚ ਆ ਗਿਆ, ਕਿੰਨੇ ਪਰਸੈਂਟ ਲੈਵਲ ਦੇ ਵਿੱਚ ਫਰਕ ਹੈਗਾ। ਹੁਣ ਆਪਾਂ ਇਹਨੂੰ ਸੈੱਟ ਕੀਤਾ ਡਿਗਰੀ ਦੇ ਉੱਤੇ। ਉਸ ਤੋਂ ਅੱਗੇ ਤੀਸਰਾ ਬਟਨ ਹੈਗਾ ਰੈਫਰੈਂਸ ਵਾਲਾ। ਜਿਵੇਂ ਕਿਸੇ ਕੰਡੇ ਨੂੰ ਜ਼ੀਰੋ ਬੈਲੈਂਸ ਕਰਦੇ ਹੁੰਦੇ ਆ, ਆਪਾਂ ਆਮ ਹੀ ਵੇਖਿਆ ਭਾਰ ਤੋਲਣ ਵਾਲੇ ਕੰਡੇ ਉੱਤੇ ਜੇ ਆਪਾਂ ਉਹਦੇ ਪਲੜਾ ਰੱਖ ਦਈਏ ਤਾਂ ਪਲੜੇ ਦਾ ਭਾਰ ਆ ਜਾਂਦਾ, ਪਰ ਜੇ ਆਪਾਂ ਉਹਨੂੰ ਸੈੱਟ ਕਰ ਦਈਏ ਤਾਂ ਫਿਰ ਦੁਬਾਰਾ ਉਹ ਜ਼ੀਰੋ 'ਤੇ ਆ ਜਾਂਦਾ। ਰੈਫਰੈਂਸ ਵਾਲਾ ਬਟਨ ਨੱਪਾਂਗੇ। ਆਹ ਵੀ ਹੁਣ ਨੱਪ ਕੇ ਦਿਖਾਉਣੇ ਆਪਾਂ। ਆਹ ਜ਼ੀਰੋ ਆ ਗਿਆ। ਜਦੋਂ ਵੀ ਲੈਵਲ ਆਪਾਂ ਲੈਵਲ ਦੇ ਵਿੱਚ ਆ ਜਾਊਗਾ, ਜਦੋਂ ਕਿਸੇ ਚੀਜ਼ ਨੂੰ ਲੈਵਲ ਕਰ ਰਹੇ ਹੋਵਾਂਗੇ ਤਾਂ ਜ਼ੀਰੋਆਂ ਜ਼ੀਰੋਆਂ ਆ ਜਾਣਗੀਆਂ, ਅਤੇ ਜ਼ੀਰੋਆਂ ਦਾ ਮਤਲਬ ਆ ਬੀਪ ਦੀ ਆਵਾਜ਼ ਕਰੂਗਾ ਵੀ ਬਿਲਕੁਲ ਲੈਵਲ ਤੁਹਾਡਾ ਓਕੇ ਹੋ ਚੁੱਕਿਆ। ਉਸ ਤੋਂ ਅੱਗੇ ਜਿਹੜਾ ਆਹ ਬਟਨ ਦੇਖ ਰਹੇ ਹੋ, ਉੱਤੇ ਉੱਪਰ ਲਿਖਿਆ ਕੈਲੀਬ੍ਰੇਟ ਕਰਨ ਵਾਲਾ।
ਅਗਰ ਇਹਨੂੰ ਕੈਲੀਬਰੇਟ ਕਰਨਾ ਤਾਂ ਉਹ ਫੰਕਸ਼ਨ ਲਿਖਿਆ ਵੀ ਇਹਨੂੰ ਕੈਲੀਬਰੇਟ ਕਿਵੇਂ ਕਰਨਾ, ਕੈਲੀਬ੍ਰੇਸ਼ਨ ਦਾ ਬਟਨ ਹੈਗਾ। ਦੋ ਸੈੱਲ ਪੈਂਦੇ ਇਹਦੇ ਵਿੱਚ ਛੋਟੇ
ਹੋਰ।
ਰਿਮੋਟ ਵਾਲੇ। ਹੁਣ ਇਹ ਦੱਸ ਰਿਹਾ ਵੀ ਲੈਵਲ ਕਰ ਚੁੱਕੇ। ਜੇ ਆਪਾਂ ਉਹਨੂੰ ਉੱਪਰ ਚੱਕਾਂਗੇ, ਦੇਖੋ ਸਤਾਨਵੇਂ, ਅਠਾਨਵੇਂ, ਦੂਜੇ ਪਾਸੇ ਰੱਖਾਂਗੇ, ਦੂਜੇ ਪਾਸੇ ਆ ਦੱਸ ਰਿਹਾ ਆਪਾਂ ਨੂੰ।
ਹੋਰ ਬਣੀ ਜਾਂਦੀ ਆ।
ਇੱਕ ਛੋਟੀ ਜਿਹੀ ਨਿਸ਼ਾਨੀ ਜਿਹੜੀ ਤੁਹਾਨੂੰ ਇਹਦੇ ਉੱਤੇ ਆ ਉੱਪਰ ਨਿਸ਼ਾਨੀ ਦਿਸ ਰਹੀ ਹੈ, ਇੱਕ ਮਾਰਕ ਜਿਹਾ, ਇਹਦਾ ਮਤਲਬ ਹੈਗਾ ਵੀ ਕਿਸ ਪਾਸੇ ਲੈਵਲ ਉੱਚਾ। ਹੁਣ ਤੁਸੀਂ ਨਿਸ਼ਾਨੀ ਉੱਪਰ ਦੇਖ ਰਹੇ ਹੋ, ਹੁਣ ਉਹ ਨਿਸ਼ਾਨੀ ਹੇਠਾਂ ਆ ਗਈ ਆ ਵੀ ਕਿਸ ਪਾਸੋਂ ਲੈਵਲ ਉੱਚਾ, ਕਿਸ ਪਾਸੋਂ ਨੀਵਾਂ। ਹੁਣ ਨੱਪਦੇ ਹਾਂ, ਜਾਣੀ ਕਿ ਮਾਈਨਸ ਪਲੱਸ ਦੀ ਕਹਿ ਸਕਦੇ ਹਾਂ ਆਪਾਂ, ਇੱਕ ਪਾਸੇ ਨੂੰ ਪਲੱਸ ਗਿਣ ਲਾਂਗੇ, ਇੱਕ ਪਾਸੇ ਨੂੰ ਮਾਈਨਸ। ਲੈਵਲ ਕਿਸ ਪਾਸੋਂ ਉੱਚਾ ਜਾ ਰਿਹਾ, ਕਿਸ ਪਾਸੋਂ ਨੀਵਾਂ ਜਾ ਰਿਹਾ ਹੈਗਾ, ਉਹ ਦੱਸ ਰਿਹਾ ਲੈਵਲ ਇਸ ਪਾਸੋਂ ਉੱਚਾ, ਇਸ ਪਾਸੋਂ ਨੀਵਾਂ ਹੈਗਾ। ਅਗਰ ਇਹ ਜ਼ੀਰੋ ਜ਼ੀਰੋ 'ਤੇ ਸੈੱਟ ਹੋਊਗਾ ਤਾਂ ਨਿਸ਼ਾਨੀ ਗਾਇਬ ਹੋ ਜੂਗੀ। ਲਓ ਜੀ ਦੋਸਤੋ, ਹੁਣ ਆਪਾਂ ਚੈੱਕ ਕਰਦੇ ਹਾਂ, ਏ ਸੀ ਲਾਤਾ ਕੰਪਲੀਟ ਅਤੇ ਏ ਸੀ ਦਾ ਲੈਵਲ ਇਹਨੇ ਕੋਈ ਫਰਕ ਰੱਖਿਆ ਕਿ ਐਕੂਰੇਸੀ ਦੇ ਵਿੱਚ ਲੈਵਲ ਕੀਤਾ। ਹੁਣ ਆਪਾਂ ਦੇਖ ਰਹੇ ਹਾਂ ਕਿ ਏ ਸੀ ਬਿਲਕੁਲ ਲੈਵਲ ਦੇ ਵਿੱਚ ਆ ਅਤੇ ਇਹਨੇ ਲੈਵਲ ਸਹੀ ਕੀਤਾ। ਦੋਸਤੋ, ਮੈਨੂੰ ਤਾਂ ਇਹ ਲੱਗਿਆ ਚੰਗਾ। ਜੇ ਤੁਹਾਨੂੰ ਵੀ ਕਿਸੇ ਨੂੰ ਲੈਵਲ ਪਸੰਦ ਆ ਤਾਂ ਔਨਲਾਈਨ ਇਹ ਖਰੀਦ ਸਕਦੇ ਹਾਂ ਆਪਾਂ। ਮੁਕਤਸਰ ਸ਼ਹਿਰ ਦੇ ਵਿੱਚ ਇਹ ਦੁਕਾਨ 'ਤੇ ਕਿਸੇ 'ਤੇ ਡੀਲਰ ਕੋਲੇ ਨਹੀਂ ਪਿਆ, ਸਿਰਫ ਔਨਲਾਈਨ ਹੀ ਇਹ ਮਿਲ ਸਕਦਾ। ਧੰਨਵਾਦ ਜੀ।